ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਤਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਪਵਿੱਤਰ ਜੀਵਨ ਬਿਰਤਾਂਤ ਸਰਵਣ ਕਰ ਰਹੇ ਹੋ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰਾਂ ਦੇ ਵਿਆਹਾਂ ਦਾ ਪ੍ਰਸੰਗ ਆਪ ਜੀ ਦੇ ਸਨਮੁਖ ਹੈ। ਭਾਈ ਸੁਧਾਰੀ ਜੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਵੱਡੇ ਸੁਪੁੱਤਰ ਨੇ, ਉਹਨਾਂ ਦਾ ਵਿਆਹ ਕਾਰਜ ਸੰਪੰਨ ਹੋਇਆ ਅਤੇ ਉਹਨਾਂ ਦੇ ਛੋਟੇ ਪੁੱਤਰ ਭਾਈ ਭਿਖਾਰੀ ਜੀ, ਉਹਨਾਂ ਦੀ ਮੰਗਣੀ ਤੋਂ 1.5 ਕੁ ਸਾਲ ਬਾਅਦ ਪਿੰਡ ਭਾਨਾ ਤਲਵੰਡੀ ਦੇ ਨਜ਼ਦੀਕ ਕਸਬਾ ਸਮਰਾ, ਉੱਥੋਂ ਦੇ ਵਸਨੀਕ ਜੋ ਭਾਈ ਧਰਮਾ ਜੀ, ਜਿਨ੍ਹਾਂ ਦੇ ਬਾਰੇ ਗੁਰੂ ਇਤਿਹਾਸ ਦੇ ਅੰਦਰ ਜ਼ਿਕਰ ਹੈ ਕਿ ਉਹ ਬਸਰਾ ਗੋਤ ਦੇ ਜ਼ਿਮੀਂਦਾਰ ਨੇ ਅਤੇ ਸਮਰਾ ਪਿੰਡ ਦੇ ਵਸਨੀਕ ਹਨ। ਉਹਨਾਂ ਦੀ ਬੱਚੀ ਦਾ ਮੰਗਣਾ ਬਾਬਾ ਬੁੱਢਾ ਜੀ ਦੇ ਛੋਟੇ ਪੁੱਤਰ ਭਾਈ ਭਿਖਾਰੀ ਜੀ ਨਾਲ ਹੋਇਆ, ਖਡੂਰ ਸਾਹਿਬ ਦੀ ਪਾਵਨ ਧਰਤੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਸਨਮੁਖ। ਬਾਬਾ ਬੁੱਢਾ ਜੀ ਦੇ ਘਰ ਵਿੱਚ ਭਾਈ ਭਿਖਾਰੀ ਜੀ ਦੀ ਸਾਈ ਚਿੱਠੀ ਵੀ ਸਮਰਾ ਵਾਲੇ ਭਾਈ ਧਰਮਾ ਜੀ ਦੇ ਪਰਿਵਾਰ ਵੱਲੋਂ ਭੇਜੀ ਗਈ। ਬਾਬਾ ਬੁੱਢਾ ਜੀ ਨੇ ਭਾਈ ਧਰਮਾ ਜੀ ਦਾ ਸੁਨੇਹਾ ਖਿੜੇ ਮੱਥੇ ਪ੍ਰਵਾਨ ਕੀਤਾ। ਬਾਬਾ ਜੀ ਨੇ ਪਿੰਡ ਚਾਹਲ ਨਜ਼ਦੀਕ ਅਚਲ ਸਾਹਿਬ ਬਟਾਲਾ, ਖਡੂਰ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਵੱਲ, ਕਰਤਾਰਪੁਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਰਿਵਾਰ ਵੱਲ, ਪੱਖੋਕੇ ਰੰਧਾਵੇ ਭਾਈ ਅਜਿੱਤਾ ਜੀ ਦੇ ਪਰਿਵਾਰ ਵੱਲ ਅਤੇ ਹੋਰ ਗੁਰਸਿੱਖਾਂ ਨੂੰ ਭਾਈ ਭਿਖਾਰੀ ਜੀ ਦੇ ਵਿਆਹ ਬਾਰੇ ਸੁਨੇਹੇ ਭੇਜੇ। ਪਿਆਰ ਭਰੀਆਂ ਨਿਮਰਤਾ ਸਹਿਤ ਬੇਨਤੀਆਂ ਕੀਤੀਆਂ ਕਿ ਮੇਰੇ ਪੁੱਤਰ ਭਾਈ ਸੁਧਾਰੀ ਜੀ ਦੇ ਵਿਆਹ ਵਾਂਗ ਤੁਸੀਂ ਸਾਰੇ ਗੁਰਸਿੱਖਾਂ ਨੇ ਅਤੇ ਗੁਰੂ ਪਰਿਵਾਰਾਂ ਨੇ ਭਾਈ ਭਿਖਾਰੀ ਜੀ ਦੇ ਵਿਆਹ ਵਿੱਚ ਵੀ ਆਉਣਾ, ਇਸ ਵਿਆਹ ਵਿੱਚ ਸ਼ਾਮਲ ਹੋਣ ਦੀ ਵੀ ਕਿਰਪਾ ਕਰਨੀ। ਭਾਈ ਸੁਧਾਰੀ ਜੀ ਦੇ ਵਿਆਹ ਦੀ ਤਰ੍ਹਾਂ ਭਾਈ ਭਿਖਾਰੀ ਜੀ ਦੇ ਵਿਆਹ ਵਿੱਚ ਵੀ ਇਹਨਾਂ ਸਾਰੇ ਨਗਰਾਂ ਤੋਂ ਪਰਿਵਾਰਾਂ ਸਮੇਤ ਬਾਬਾ ਬੁੱਢਾ ਸਾਹਿਬ ਜੀ ਦੇ ਗ੍ਰਹਿ ਵਿਖੇ ਸਤਸੰਗੀ ਜਨ ਚੱਲ ਕੇ ਆਏ। ਬਾਬਾ ਬੁੱਢਾ ਸਾਹਿਬ ਜੀ ਦੇ ਗ੍ਰਹਿ ਵਿਖੇ ਸ਼ਾਮ ਦੇ ਅਤੇ ਅਗਲੀ ਸਵੇਰ ਦੇ ਪਹਿਲੇ ਦੀ ਤਰ੍ਹਾਂ ਸੁੰਦਰ ਦੀਵਾਨ ਸਜੇ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਭਾਈ ਸੁਧਾਰੀ ਜੀ ਦੇ ਵਿਆਹ ਦੇ ਵਾਂਗ ਆਪਣੇ ਸਮੁੱਚੇ ਪਰਿਵਾਰ ਨੂੰ ਬਾਬਾ ਦਾਤੂ ਜੀ, ਬਾਬਾ ਦਾਸੂ ਜੀ, ਬੀਬੀ ਅਨੋਖੀ ਜੀ, ਬੀਬੀ ਅਮਰੋ ਜੀ ਅਤੇ ਮਾਤਾ ਖੀਵੀ ਜੀ ਨੂੰ ਲੈ ਕੇ ਆਏ। ਕਰਤਾਰਪੁਰ ਸਾਹਿਬ ਤੋਂ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਨੂੰ ਲੈ ਕੇ ਬਾਬਾ ਬੁੱਢਾ ਜੀ ਦੇ ਵਿਆਹ ਕਾਰਜ ਵਿੱਚ ਸ਼ਾਮਲ ਹੋਏ। ਬਾਬਾ ਬੁੱਢਾ ਜੀ ਨੂੰ ਪਹਿਲੇ ਦੀ ਤਰ੍ਹਾਂ ਗੁਰੂ ਸਾਹਿਬ ਜੀ ਨੇ ਫਿਰ ਹੁਕਮ ਕੀਤਾ ਕਿ ਤੁਸੀਂ ਆਪਣੇ ਪੁੱਤਰ ਦੀ ਬਰਾਤ ਲੈ ਕੇ ਜਾਓ। ਜਿਸ ਵਕਤ ਤੁਸੀਂ ਆਪਣੇ ਪੁੱਤਰ ਦੀ ਸ਼ਾਦੀ ਕਰਕੇ ਵਾਪਸ ਪਰਤੋਗੇ, ਅਸੀਂ ਫਿਰ ਤੁਹਾਡੇ ਕੋਲ ਆਵਾਂਗੇ। ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਜੀ ਨੂੰ ਅਤੇ ਆਪਣੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਫਿਰ ਕਰਤਾਰਪੁਰ ਸਾਹਿਬ ਵਿਖੇ ਚਲੇ ਗਏ।
ਬਾਬਾ ਬੁੱਢਾ ਜੀ ਨੂੰ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਹੁਕਮ ਹੋਇਆ ਕਿ ਤੁਸੀਂ ਆਪਣੇ ਪੁੱਤਰ ਦੀ ਬਰਾਤ ਲੈ ਕੇ ਜਾਓ। ਵਿਆਹ ਕਾਰਜਾਂ ਦੀ ਸੰਪੂਰਨਤਾਈ ਉਪਰੰਤ ਜਦ ਤੁਸੀਂ ਵਾਪਸ ਆਪਣੇ ਨਗਰ ਵਿਖੇ ਆਓਗੇ, ਤਾਂ ਉਸ ਵਕਤ ਅਸੀਂ ਵੀ ਕਰਤਾਰਪੁਰ ਸਾਹਿਬ ਤੋਂ ਸਾਰੇ ਤੁਹਾਡੇ ਕੋਲ ਆ ਜਾਵਾਂਗੇ।
ਮੰਡੀ ਨਗਰ ਤੋਂ ਨਜ਼ਦੀਕ ਪਿੰਡ ਸਮਰਾ ਵਿੱਚ ਭਾਈ ਭਿਖਾਰੀ ਜੀ ਦੀ ਬਰਾਤ ਲੈ ਕੇ ਪਹੁੰਚੇ। ਭਾਈ ਧਰਮਾ ਜੀ ਅਤੇ ਉਹਨਾਂ ਦੀ ਸ਼ਰੀਕਾ ਬਰਾਦਰੀ, ਭਾਈਚਾਰਕ ਸਤਸੰਗੀ ਜਨ ਬਾਬਾ ਬੁੱਢਾ ਜੀ ਨੂੰ ਅੱਗੇ ਤੋਂ ਸਤਿਕਾਰ ਸਹਿਤ ਲੈਣ ਵਾਸਤੇ ਆਏ। ਬਰਾਤ ਦਾ ਅਦਬ ਸਤਿਕਾਰ ਸਹਿਤ ਉਤਾਰਾ ਕਰਵਾਇਆ। ਗੁਰੂ ਸਾਹਿਬ ਜੀ ਦੀ ਦਰਸਾਈ ਹੋਈ ਪਵਿੱਤਰ ਮਰਯਾਦਾ ਦੇ ਅਨੁਸਾਰ ਭਾਈ ਭਿਖਾਰੀ ਜੀ ਦਾ ਆਨੰਦ ਕਾਰਜ ਹੋਇਆ। ਭਾਈ ਧਰਮਾ ਜੀ ਨੇ ਤਹਿ ਦਿਲ ਤੋਂ ਬਾਬਾ ਬੁੱਢਾ ਜੀ ਅਤੇ ਭਾਈ ਭਿਖਾਰੀ ਜੀ ਦਾ ਬਹੁਤ ਵੱਡਾ ਮਾਣ ਸਨਮਾਨ ਕੀਤਾ। ਭਾਈ ਭਿਖਾਰੀ ਜੀ ਦੀ ਬਰਾਤ ਦੀ ਮਨ ਲਾ ਕੇ ਸੇਵਾ ਕੀਤੀ। ਵਿਦਾਈ ਦੇ ਸਮੇਂ ਭਾਈ ਭਿਖਾਰੀ ਜੀ ਨੇ ਆਪਣੇ ਸਹੁਰਾ ਭਾਈ ਧਰਮਾ ਜੀ ਅਤੇ ਆਪਣੀ ਸੱਸ ਮਾਤਾ ਚਿੰਤੋ ਜੀ ਨੂੰ ਨਮਸਕਾਰ ਕੀਤੀ। ਭਾਈ ਧਰਮਾ ਜੀ ਅਤੇ ਬੀਬੀ ਚਿੰਤੋ ਜੀ ਨੇ ਆਪਣੀ ਪੁੱਤਰੀ ਬੀਬੀ ਪ੍ਰੇਮੀ ਜੀ ਨੂੰ ਡੋਲੀ ਵਿੱਚ ਬਿਠਾਉਂਦਿਆਂ ਮਹਾਨ ਸਿੱਖਿਆਵਾਂ ਫਿਰ ਦ੍ਰਿੜ ਕਰਵਾਈਆਂ। ਬਾਬਾ ਬੁੱਢਾ ਜੀ ਦਾ ਅਦਬ ਸਤਿਕਾਰ ਕਰਦਿਆਂ ਹੋਇਆਂ ਭੁੱਲ ਚੁੱਕ ਦੀ ਖਿਮਾ ਵਾਸਤੇ ਝੋਲੀ ਅੱਡੀ ਅਤੇ ਆਪਣੀ ਸਤਿਕਾਰਤ ਬੱਚੀ, ਜੋ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਦੂਸਰੀ ਨੂੰਹ ਬਣੀ, ਉਸ ਨੂੰ ਡੋਲੀ ਵਿੱਚ ਪਾ ਕੇ ਵਿਦਾ ਕੀਤਾ। ਬਾਬਾ ਬੁੱਢਾ ਜੀ ਆਪਣੇ ਪੁੱਤਰ ਦਾ ਵਿਆਹ ਕਾਰਜ ਕਰਕੇ ਪਿੰਡ ਸਮਰਾ ਤੋਂ ਭਾਨਾ ਤਲਵੰਡੀ ਵਿਖੇ ਪਹੁੰਚੇ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਸਾਰੇ ਸਤਸੰਗੀਆਂ ਸਮੇਤ ਕਰਤਾਰਪੁਰ ਸਾਹਿਬ ਤੋਂ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਵਿਖੇ ਆ ਗਏ। ਮਾਤਾ ਖੀਵੀ ਜੀ, ਮਾਤਾ ਰੂਪ ਕੌਰ ਜੀ ਨੇ ਮਾਤਾ ਮਰੋਆ ਜੀ ਨੂੰ ਨਾਲ ਲੈ ਕੇ ਭਾਈ ਭਿਖਾਰੀ ਜੀ ਦੀ ਪਤਨੀ ਨੂੰ ਡੋਲੀ ਦੇ ਵਿੱਚੋਂ ਬਾਹਰ ਲਿਆਂਦਾ। ਭਾਈ ਭਿਖਾਰੀ ਜੀ ਦੀ ਪਤਨੀ ਨੇ ਮਾਤਾ ਖੀਵੀ ਜੀ, ਮਾਤਾ ਰੂਪ ਕੌਰ ਜੀ ਅਤੇ ਮਾਤਾ ਮਰੋਆ ਜੀ ਦੇ ਕਦਮਾਂ ਤੇ ਝੁਕ ਕੇ ਨਮਸਕਾਰ ਕੀਤੀ ਅਤੇ ਮਾਤਾਵਾਂ ਦੇ ਕੋਲੋਂ ਅਸੀਸਾਂ ਪ੍ਰਾਪਤ ਕੀਤੀਆਂ। ਭਾਈ ਸੁਧਾਰੀ ਜੀ ਦੀ ਪਤਨੀ ਨੂੰ ਵੀ ਉਹਨਾਂ ਨੇ ਨਮਸਕਾਰ ਕੀਤੀ ਅਤੇ ਭਾਈ ਸੁਧਾਰੀ ਜੀ ਦੀ ਪਤਨੀ ਨੇ ਆਪਣੀ ਦਰਾਣੀ ਨੂੰ ਗਲੇ ਲਗਾ ਕੇ ਮਿਲਣਾ ਕੀਤਾ। ਵਿਆਹ ਤੋਂ ਅਗਲੇ ਦਿਨ ਸਵੇਰੇ ਬਾਬਾ ਬੁੱਢਾ ਜੀ ਨੇ ਗੁਰੂ ਸਾਹਿਬ ਜੀ ਅਤੇ ਬਾਕੀ ਸਾਰੇ ਮੇਲ ਮੰਡਲ ਗੁਰਸਿੱਖ ਪਰਿਵਾਰਾਂ ਨੂੰ ਅਦਬ ਸਤਿਕਾਰ ਸਹਿਤ ਵਿਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।